ਸੁਲਤਾਨਪੁਰ ਲੋਧੀ ਤੋਂ ਇੱਕ ਬੇਖਦ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਜਿੱहां ਕੰਮ ਤੋਂ ਪਰਤ ਰਹੇ ਮਾਂ ਪੁੱਤ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ ਦਰਦਨਾਖਾ ਹਾਦਸਾ ਵਾਪਰਿਆ ਇਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਚੁੱਕੀ ਹੈ ਦਰਅਸਲ ਸਕੂਟਰੀ ਤੇ ਉੱਪਰ ਕੰਮ ਤੋਂ ਘਰ ਪਰਤ ਰਹੇ ਸੀ ਤਾਂ ਬੀਤੀ ਰਾਤ ਇਹ ਭਿਆਨਕ ਹਾਦਸਾ ਵਾਪਰ ਗਿਆ ਤੇਜ਼ ਟਰੱਕ ਨੇ ਪਿੱਛੋਂ ਆਣ ਕੇ ਟੱਕਰ ਮਾਰੀ ਹੈ ਤੇ ਮੌਕੇ ਤੇ ਹੀ ਔਰਤ ਦੀ ਮੌਤ ਹੋ ਚੁੱਕੀ ਹੈ ਗੱਡੀ ਚਾਲਕ ਜਿਹੜਾ ਆ ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹਾਲਾਂਕਿ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਸਿਵਲ ਹਸਪਤਾਲ ਜਿੱਥੇ ਬਾਡੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉੱਥੇ ਹੀ ਪਰਿਵਾਰ ਦੇ ਵੱਲੋਂ ਤਾਹਾਂ ਮਾਰ ਮਾਰ ਕੇ ਰੋਇਆ ਵੀ ਜਾ ਰਿਹਾ ਤੇ ਦੂਸਰੇ ਪਾਸੇ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਕਿਉਂਕਿ ਜੋ ਟਰੱਕ ਚਾਲਕ ਫਰਾਰ ਹੋਇਆ ਸੀਗਾ ਮੌਕੇ ਤੋਂ ਟੱਕਰ ਮਾਰ ਕੇ ਕਿਹਾ ਜਾ ਰਿਹਾ ਕਿ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਇਨਸਾਫ ਦੀ ਮੰਗ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਦੇਰ ਰਾਤ ਇਹ ਭਿਆਨਕ ਹਾਦਸਾ ਵਾਪਰਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦੋਨੋਂ ਕੰਮ ਤੋਂ ਵਾਪਸ ਪਰਤ ਰਹੇ ਸੀ ਘਰ ਆ ਰਹੇ ਹੀ ਦੋਨੋਂ ਮਾਂ ਪੁੱਤ ਦੱਸੇ ਜਾ ਰਹੇ ਨੇ ਸਕੂਟਰੀ ਤੇ ਸਵਾਰ ਸੀਗੇ ਪਰ ਸੜਕ ਤੇ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ ਟਰੱਕ ਤੇਜ਼ ਰਫ਼ਤਾਰ ਟਰੱਕ ਪਿੱਛੋਂ ਆਣ ਕੇ ਜਦੋਂ ਟੱਕਰ ਮਾਰਦਾ ਹੈ ਤਾਂ ਇਸ ਦੇ ਵਿੱਚ ਔਰਤ ਦੀ ਮੌਤ ਹੋ ਜਾਂਦੀ ਆ ਪੁੱਤ ਦੇ ਵੱਲੋਂ ਤਾਹਾਂ ਮਾਰੀਆਂ ਜਾ ਰੀਆਂ ਨੇ ਆਪਣੀ ਮਾਂ ਨੂੰ ਆਵਾਜ਼ਾਂ ਮਾਰੀਆਂ ਜਾ ਰੀਆਂ ਨੇ ਕਿਉਂਕਿ ਦੋਨੋਂ ਮਾਂ ਪੁੱਤ ਜਦੋਂ ਵਾਪਸ ਆ ਰਹੇ ਸੀ ਤਾਂ ਉਸੇ ਸਮੇਂ ਇਹ ਹਾਦਸਾ ਵਾਪਰ ਗਿਆ ਕੰਮ ਤੋਂ ਪਰਤ ਰਹੇ ਸੀ ਵਾਪਸ ਘਰ ਆ ਰਹੇ ਸੀ ਤਾਂ ਸਾਰੇ ਹੀ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਦੁੱਖ ਨੇ ਸੋਗ ਦੀ ਲਹਿਰ ਹੈ ਪਰਿਵਾਰਕ ਮੈਂਬਰਾਂ ਦੇ ਵਿੱਚ ਤਾਹਾਂ ਮਾਰ-ਮਾਰ ਕੇ ਪਰਿਵਾਰ ਦੇ ਵੱਲੋਂ ਰੋਇਆ ਜਾ ਰਿਹਾ ਹੈ ਔਰ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਕਹਿ ਰਹੇ ਨੇ ਕਿ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ ਉਦੋਂ ਤੱਕ ਅਸੀਂ ਇੰਜ ਹੀ ਆਪਣਾ ਤਰਨਾ ਜਾਰੀ ਰੱਖਾਂਗੇ ਤਾਂ ਤਸਵੀਰਾਂ ਦੇਖ ਸਕਦੇ ਹੋ ਹਾਲਾਂਕਿ ਪੁਲਿਸ ਦੇ ਨਾਲ ਵੀ ਗੱਲਬਾਤ ਹੋਈ ਹੈ ਪੁਲਿਸ ਪ੍ਰਸ਼ਾਸਨ ਦੇ ਨਾਲ ਔਰ ਪੁਲਿਸ ਪ੍ਰਸ਼ਾਸਨ ਨੇ ਇਹ ਭਰੋਸਾ ਜ਼ਰੂਰ ਦਿਵਾਇਆ ਕਿ ਜਲਦੀ ਤੋਂ ਜਲਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਾਲਾਂਕਿ ਮੌਕੇ ਤੋਂ ਟਰੱਕ ਚਾਲਕ ਜਿਹੜਾ ਉਹ ਫਰਾਰ ਦੱਸਿਆ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ ਔਰ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ ਤੇ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਜਿੱਥੇ ਉਸ ਦਾ ਪੋਸਟਮਾਰਟਮ ਕੀਤਾ ਗਿਆ ਤਾਂ ਹਿੱਟ ਐਂਡ ਰਨ ਨੂੰ ਚਾਹੇ ਅਸੀਂ ਲੈ ਕੇ ਗੱਲ ਕਰੀਏ ਤਾਂ ਇਹ ਕਾਨੂੰਨ ਜਿਹੜਾ ਸੋ ਇਸੇ ਕਰਕੇ ਕੱਢਿਆ ਸੀ ਕਿ ਹਿੱਟ ਐਂਡ ਰਨ ਹੋ ਜਾਂਦਾ ਹੈ ਕਿਉਂਕਿ ਪਹਿਲਾਂ ਜਦੋਂ ਟਰੱਕ ਚਾਲਕ ਦੇ ਵੱਲੋਂ ਹਿੱਟ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਭੱਜ ਜਾਂਦੇ ਐ ਤੇ ਇਸ ਦੇ ਵਿੱਚ ਕਿਸੇ ਦੀ ਜਾਨ ਵੀ ਚਲੀ ਜਾਂਦੀ ਹੈ ਤਾਂ ਇਹ ਜਿਹਾ ਹੀ ਮਾਮਲਾ ਇਹ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ ਜਿੱਥੇ ਦੋਨੋਂ ਮਾਪ ਪੁੱਤ ਕੰਮ ਤੋਂ ਵਾਪਸ ਘਰ ਪਰਤ ਰਹੇ ਸੀ ਤਾਂ ਉਸੇ ਸਮੇਂ ਉਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ ਸੜਕ ਦੇ ਉੱਪਰ ਹੀ ਜਿਹੜਾ ਆ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ ਤਾਂ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਘਰ ਦੇ ਵਿੱਚ ਵੀ ਸੂਕ ਦੀ ਲਹਿਰ ਹੈ ਔਰ ਸਿਵਲ ਹਸਪਤਾਲ ਦੇ ਵਿੱਚ ਡੈੱਡ ਬੋਡੀ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ ਪਰਿਵਾਰਕ ਮੈਂਬਰਾਂ ਦੀ ਗੱਲਬਾਤ ਵੀ ਤੁਹਾਨੂੰ ਸੁਣਾਉਣੇ ਆ ਕਿ ਆਖਰ ਪੂਰੀ ਅ ਘਟਨਾ ਕੀ ਹੈ ਕਿਵੇਂ ਇਹ ਪੂਰਾ ਹਾਦਸਾ ਵਾਪਰਿਆ ਤੇ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਉਹ ਵੀ ਤੁਹਾਨੂੰ ਸੁਣਾਉਣੀ ਹੈ ਸਰ ਸਾਡਾ ਨਾਮ ਅਨਪ੍ਰੀਤ ਕੋਹੜਾ ਮੇਰੇ ਨੋ ਅਸਪਿੰਦ ਸੁਲਤਾਨਪੁਰ ਰਹਿਣ ਵਾਲੇ ਆ ਡੇਰਾ ਸੈਦਾ ਦਾ ਅੱਛਾ ਜੀ ਹਾਂਜੀ ਕੀ ਕਹਿਣਾ ਹੋਈ ਐ ਕਿਤਨਾ ਸਾਰੇ ਅਸੀਂ ਕੰਮ ਤੋਂ ਆ ਰਹੇ ਸੀਗੇ ਇਸ ਟਾਈਮ ਤੇ ਅਸੀਂ ਅੱਗੇ ਪਿੱਛੇ ਸੀਗੇ ਟਰੱਕ ਦੇ ਤੇ ਟਰੱਕ ਵਾਲੇ ਨੇ ਪਿੱਛੋਂ ਆਣ ਕੇ ਜਾਣ ਕੇ ਬਾ ਅੱਗੇ ਸਾਈਡ ਮਾਰ ਕੇ ਗਿਆ ਤੇ ਨਾਲ ਹੀ ਦੇਤੂ ਹੋ ਗਈ ਉਹਨਾਂ ਦੀ ਸਾਨੂੰ ਕੁਝ ਨਹੀਂ ਸੀ ਉਸ ਟਾਈਮ ਪਤਾ ਲੱਗ ਰਿਹਾ ਮਰਨ ਵਾਲੀ ਮੇਰੀ ਚਾਚੀ ਜੀ ਸੀਗੇ ਚਾਚੀ ਜੀ ਦੀ ਪਹਿਲਾਂ ਦੇਤੂ ਹੋ ਗਈ ਸੀਗੀ ਕੀ ਨਾਮ ਸੀ ਤੁਹਾਡਾ ਜਸਵੰਤ ਕੌਰ ਨੂੰ ਹਾਂਜੀ ਕਿੰਨਾਂ ਨਾਲ ਆ ਰਹੇ ਸੀ ਉਹ ਆਪਣੇ ਬੇਟਾ ਜੀ ਦੇ ਨਾਲ ਆ ਰਹੇ ਸੀਗੇ ਐਕਟਿਵਾ ਤੇ ਅੱਛਾ ਜੀ ਤੇ ਪਿੱਛੋਂ ਟੱਕਰ ਮਾਰੀ ਟਰੱਕ ਨਾਲ ਹਾਂ ਜੀ ਬਹੁਤ ਤੇਜ਼ ਆ ਰਿਹਾ ਸੀ ਉਹ ਪਹਿਲਾਂ ਹੀ ਬਹੁਤ ਤੇਜ਼ ਆ ਰਿਹਾ ਸੀਗਾ ਜੀ ਮੰਗਰ ਨਹੀਂ ਚਾਹੁੰਦੇ ਮੰਗਰ ਸਾਹਿਬ ਨੂੰ ਇਨਸਾਫ ਚਾਹੀਦਾ ਆ گاਉਂ ਤੋਂ ਇਦਾਂ ਕਿਸੇ ਨਾਲ ਨਾ ਹੋਵੇ ਜਿੱਦਾਂ ਸਾਡੇ ਨਾਲ ਹੋਈ ਆ ਹਾਂ ਜੀ ਉਹਦੇ ਪਿੱਛੇ ਆ ਕੇ ਲੈ ਗਿਆ ਦੋ ਜਾਨੀ ਉਹਦੇ ਦੇ ਟਰੱਕ ਦੇ ਮੰਗਰ ਸਿਗੇ ਖੜੇ ਹੋਏ ਹ ਹੁਣੇ ਇੱਕ ਪੇਸ਼ੈਂਟ ਆਇਆ ਹੈ ਫੀਮੇਲ ਪੇਸ਼ੈਂਟ ਹੈ ਸਾਨੂੰ ਦੱਸਿਆ ਜਾ ਰਿਹਾ ਕਿ ਉਹ ਇੱਥੇ ਐਕਸੀਡੈਂਟ ਹੋ ਗਿਆ ਸੀ ਆਪਣੇ ਸੁਲਤਾਨਪੁਰ ਸੀ ਤੇ ਜਦੋਂ ਸਾਡੇ ਕੋਲ ਆਇਆ ਤਾਂ ਉਹ ਪੇਸ਼ੈਂਟ ਮੌਕੇ ਤੇ ਮਰ ਚੁੱਕਾ ਹੋਇਆ ਸੀਗਾ ਅਸੀਂ ਹੁਣ ਜਿਹੜੀ ਕਾਰਵਾਈ ਉਹ ਬੰਨਦੀ ਕਾਰਵਾਈ ਉਹ ਕਰ ਰਹੇ ਹਾਂ ਪੁਲਿਸ ਨੂੰ ਇਨਫੋਰਮੇਸ਼ਨ ਭੇਜੀ ਹੈ ਜੀ ਹਾਂਜੀ ਪੁਲਿਸ ਨੂੰ ਇਤਲਾ ਕਰ ਦਿੱਤੀ ਗਈ ਹੈ ਉਹ ਵੀ ਮੌਕੇ ਤੇ ਆ ਗਏ ਹੈਗੇ ਨੇ ਤੇ ਹੁਣ ਦੇਖਦੇ ਆ ਕਿ ਕੀ ਉਹ ਜਿੰਦਾ ਵੀ ਕਹਿੰਦੇ ਆ ਜਿੰਦਾ ਵੀ ਆਪਾਂ ਉਹ ਤੇ ਕਰਦੇ ਆ ਕੀ ਨਾਮ ਕੀ ਹੈ ਪੇਸ਼ੰ ਦਾ ਪੇਸ਼ੰ ਦਾ ਨਾਮ ਕੁਲਵੰਤ ਕੌਰ ਹੈ ਪਰ ਐਕਸੀਡੈਂਟ ਇੱਥੇ ਲੱਗੀ ਹੋਇਆ ਆਪਣੇ ਬੀਡੀਪੀਓ ਆਫਿਸ ਤੋਂ ਲਾ ਕੇ ਕਹਿ ਰਹੇ ਨੇ ਇਹ ਐਸੇ ਬਲਦੇਵ ਸਿੰਘ ਦਾੜਾ ਸੁਲਤਾਨਪੁਰ ਲੋਧੀ ਜੀ ਇਹ ਜਸਵੰਤ ਕੌਰ ਪਤਨੀ सुरेंद्र ਸਿੰਘ ਉਰਪ ਚੰਦਾ ਵਾਸੀ ਨੰਬਰ ਬੰਸੀ ਸੁਲਤਾਨਪੁਰ ਲੋਧੀ ਇਹਦੇ ਨਾਲੇ ਦਾ ਬੈਡਾ ਜਿਸਕੂਪ ਤੇ ਜਾ ਰਿਹਾ ਸੀਗੇ ਇੱਕ ਨਾਮ ਨੋਮ ਉਮਾ ਟਰੱਕ ਚਾਰ ਦਿਨਾਂ ਆਪ ਟਰੱਕ ਨਾਲ ਇਹਨਾਂ ਨੂੰ ਰੋਡ 'ਚ ਜ਼ੈਡ ਮਾਰੀ ਆ ਟਰੱਕ ਪੰਜਾ ਕੇ ਲੈਂਦੇ ਮੈਂ ਕੋਈ ਨਹੀਂ ਮੌਕੇ ਦਿੱਤੋ ਵੀ ਇਹ ਜਿੰਨਾ ਜ਼ਗਰੀਆ ਦਰ ਲੈਂਦਾ ਇਹਨਾਂ ਨੂੰ ਲੋਜੀ ਡੈਡ ਆਊਟ ਲੱਗੀ ਹੋਈ ਹੈ ਤੇ ਵੀ ਸੀਡੀ ਜਾਂਦੇ ਚੈੱਕ ਕਰਿਆ ਜੋ ਬਣਦੀ ਕਰੇ ਗੁੰਨ ਦਾ ਉਹ ਕਰ ਰਹੇ